ਲੋਕ ਸਭਾ ਚੋਣਾਂ ਦੇ ਵਿੱਚ ਹਲਕਾ ਡੇਰਾ ਬਾਬਾ ਨਾਨਕ ਵਾਸੀਆਂ ਵੱਲੋਂ ਆਮ ਆਦਮੀ ਪਾਰਟੀ ਦੇ ਹੱਕ ਵਿੱਚ ਦਿੱਤੇ ਗਏ ਭਰਪੂਰ ਸਾਥ ਦਾ ਧੰਨਵਾਦ ਕਰਨ ਲਈ ਹਲਕਾ ਬਟਾਲਾ ਤੋਂ ਐਮਐਲਏ ਅਮਰਸ਼ੇਰ ਸਿੰਘ ਸੈਰੀ ਕਲਸੀ ਗੁਰਦੀਪ ਸਿੰਘ ਰੰਧਾਵਾ ਵੱਲੋਂ ਡੇਰਾ ਬਾਬਾ ਨਾਨਕ ਦੇ ਯੁਵਰਾਜ ਗਾਰਡਨ ਵਿੱਚ ਰੱਖੀ ਗਈ ਮੀਟਿੰਗ ਵਿੱਚ ਪਹੁੰਚੇ, ਜਿੱਥੇ ਉਹਨਾਂ ਹਲਕਾ ਡੇਰਾ ਬਾਬਾ ਨਾਨਕ ਦੇ ਵਾਸੀਆਂ ਦਾ ਧੰਨਵਾਦ ਕੀਤਾ ਗਿਆ। ਆਪਣੇ ਸੰਬੋਧਨ ਦੌਰਾਨ ਅਮਰਸ਼ੇਰ ਸਿੰਘ ਸੈਰੀ ਕਲਸੀ ਨੇ ਕਿਹਾ ਕਿ ਉਹਨਾਂ ਪਹਿਲੀ ਵਾਰੀ ਲੋਕ ਸਭਾ ਦੇ ਉਮੀਦਵਾਰ ਚੋਣ ਲੜੀ ਸੀ, ਜਿਸ ਵਿੱਚ ਹਲਕਾ ਡੇਰਾ ਬਾਬਾ ਨਾਨਕ ਦੇ ਵਾਸੀਆਂ ਨੇ ਉਹਨਾਂ ਦਾ ਭਰਪੂਰ ਸਾਥ ਦਿੱਤਾ ਸੀ, ਜਿਸ ਦਾ ਉਹ ਸਦਾ ਰਿਣੀ ਰਹਿਣਗੇ ਤੇ ਨਾਲ ਹੀ ਉਹਨਾਂ ਵੋਟਰਾਂ ਨੂੰ ਆਉਣ ਵਾਲੀ ਜਿਮਨੀ ਚੋਣ ਲਈ ਹੁਣ ਤੋਂ ਹੀ ਤਿਆਰ ਬਰ ਤਿਆਰ ਰਹਿਣ ਲਈ ਪ੍ਰੇਰਿਤ ਕੀਤਾ ਗਿਆ। ਇਸ ਮੌਕੇ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਉਹਨਾਂ ਕਿਹਾ ਕਿ ਜੋ ਹਲਕੇ ਵਿੱਚ ਦਲ ਬਦਲੂ ਆਗੂਆਂ ਵੱਲੋਂ ਆਮ ਆਦਮੀ ਪਾਰਟੀ ਦੇ ਵੋਟਰਾਂ ਨੂੰ ਗੁੰਮਰਾਹ ਕਰਕੇ ਪਾਰਟੀ ਵਿੱਚ ਸ਼ਾਮਲ ਹੋਣ ਦੀ ਝੂਠੀਆਂ ਅਫਵਾਹਾਂ ਫੈਲਾਈਆਂ ਜਾ ਰਹੀਆਂ ਹਨ, ਉਹਨਾਂ ਵਿੱਚ ਰਤਾ ਵੀ ਸੱਚਾਈ ਨਹੀਂ ਹੈ। ਉਹਨਾਂ ਦੱਸਿਆ ਕਿ ਆਮ ਆਦਮੀ ਪਾਰਟੀ ਸਿਧਾਂਤਾਂ ਦੀ ਪਾਰਟੀ ਹੈ ਤੇ ਜੋ ਵੀ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਫੈਸਲਾ ਲੈਣਗੇ, ਉਹ ਆਪਣੇ ਵੋਟਰਾਂ ਨੂੰ ਮੁੱਖ ਰੱਖਦੇ ਹੋਏ ਸਹੀ ਫੈਸਲਾ ਲੈਣਗੇ। ਇਸ ਲਈ ਕਿਸੇ ਵੀ ਵੋਟਰ ਨੂੰ ਇਹਨਾਂ ਅਫਵਾਹਾਂ ਤੋਂ ਬਚਣ ਲਈ ਸੁਚੇਤ ਰਹਿਣਾ ਚਾਹੀਦਾ ਹੈ ਤੇ ਆਮ ਆਦਮੀ ਪਾਰਟੀ ਦੀਆਂ ਨੀਤੀਆਂ ਨੂੰ ਘਰ ਘਰ ਤੱਕ ਪਹੁੰਚਾ ਕੇ ਆਉਣ ਵਾਲੀ ਜਿਮਨੀ ਚੋਣ ਵਿੱਚ ਵੱਡੇ ਮਾਰਜਨ ਜਿਤਾ ਕੇ ਪਾਰਟੀ ਹਾਈ ਕਮਾਨ ਦੀ ਝੋਲੀ ਵਿੱਚ ਪਾਉਣੀ ਚਾਹੀਦੀ ਹੈ, ਜਿਸ ਨਾਲ ਹਲਕਾ ਡੇਰਾ ਬਾਬਾ ਨਾਨਕ ਤਰੱਕੀਆਂ ਦੀ ਬੁਲੰਦੀ ਨੂੰ ਛੋਹੇਗਾ। Bureau report, all Punjab news.
ਵੇਖੋ, ਅੱਜ ਐਮਐਲਏ ਅਮਰਸ਼ੇਰ ਸਿੰਘ ਸੈਰੀ ਕਲਸੀ ਜੀ ਜਿਹੜੇ ਆਏ ਨੇ, ਪਿਛਲੇ ਦਿਨੀਂ ਲੋਕ ਸਭਾ ਦੀਆਂ ਇਲੈਕਸ਼ਨਾਂ ਹੋ ਕੇ ਹਟੀਆਂ, ਉਹਨਾਂ ਵੋਟਰਾਂ ਸਪੋਰਟਰਾਂ ਦਾ ਧੰਨਵਾਦ ਕਰਨ ਆਏ ਨੇ, ਜਿਨ੍ਹਾਂ ਨੇ ਦਿਨ ਰਾਤ ਮਿਹਨਤ ਕਰਕੇ ਆਮ ਆਦਮੀ ਪਾਰਟੀ ਦਾ ਡੇਰਾ ਬਾਬਾ ਨਾਨਕ ਝੰਡਾ ਬੁਲੰਦ ਕੀਤਾ। ਉਸ ਸੰਬੰਧ ਚ ਆਏ ਨੇ। ਨਾਲ ਹੀ ਨਾਲ ਹੀ ਉਹਨਾਂ ਆਉਣ ਵਾਲੀ ਜਿਹੜੀ ਜਿਮਨੀ ਇਲੈਕਸ਼ਨ ਹੋਣੀ ਹੈ, ਉਹਦੇ ਸੰਬੰਧ ਚ ਵਰਕਰਾਂ ਨੂੰ ਤਗੜਿਆਂ ਕੀਤਾ ਕਿ ਆਪੋ ਆਪਣੇ ਕਮਰ ਕੱਸੇ ਕਰ ਲਓ। ਤਾਂ ਨਾਲ ਹੀ ਵਰਕਰਾਂ ਨੂੰ ਇਹ ਵੀ ਕਿਹਾ ਕਿ ਬਹੁਤ ਵੱਡੀ ਪੱਧਰ ਤੇ ਜਿਹੜੀ ਆਮ ਆਮ ਆਦਮੀ ਪਾਰਟੀ ਨੇ ਜਿਹੜੀ ਇਲੈਕਸ਼ਨ ਜਿਮਨੀ ਦੀ ਉਹ ਜਿੱਤਣੀ ਆ। ਮੇਨ ਮਕਸਦ ਇਹੀ ਸੀਗਾ, ਧੰਨਵਾਦ ਕਰਨਾ ਤੇ ਜਿਮਨੀ ਦੇ ਉਤਸ਼ਾਹ ਵਧਾਉਣਾ।
ਤੇ ਸਰ, ਜਿਹੜੀ ਤੁਹਾਡੀ ਫਾਈਟ ਜਿਹੜੀ ਇਸ ਵਾਰੀ ਫੇਰ ਦੂਜਾ ਰੰਧਾਵਾ ਸਾਹਿਬ ਨਾਲ ਹੋ ਰਹੀ ਹੈ, ਕਿਸ ਤਰ੍ਹਾਂ ਮੰਨਦੇ ਜਿਹੜੀ ਫਾਈਟ? ਮੰਨ ਲਓ ਜੇ ਤੁਹਾਨੂੰ ਪਾਰਟੀ ਟਿਕਟ ਦਿੰਦੀ ਆ ਤਾਂ ਫਾਈਟ ਜ਼ਬਰਦਸਤ ਹੋਏਗੀ, ਕਿਸ ਤਰ੍ਹਾਂ ਟਿਕਟ ਨੂੰ?
ਦੇਖੋ, ਲੋਕਾਂ ਦਾ ਫੈਸਲਾ ਲੋਕਾਂ ਦੇ ਹੱਥ 'ਚ ਆ, ਲੋਕਾਂ ਨੇ ਦੇਖਣਾ ਇਹ ਚੀਜ਼, ਲੋਕਾਂ ਨੇ ਆਪਣਾ ਫੈਸਲਾ ਕਰਨਾ ਕਿਹਦੇ ਹੱਕ 'ਚ ਫਤਵਾ ਦੇਣਾ। ਲੋਕ ਬਹੁਤ ਸਮਝਦੇ ਸਿਆਣੇ ਨੇ। ਜਲੰਧਰ ਵਾਲੀ ਇਲੈਕਸ਼ਨ ਤੁਸੀਂ ਦੇਖ ਹੀ ਲਈ ਹੈ ਕਿ ਜਲੰਧਰ ਵਾਲੀ ਇਲੈਕਸ਼ਨ ਤੇ ਲੋਕਾਂ ਨੇ ਕੀ ਕੀਤਾ, ਕਿੰਨੀ ਵੱਡੀ ਪੱਧਰ 'ਚ ਆਮ ਆਦਮੀ ਪਾਰਟੀ ਦੇ ਹੱਕ 'ਚ ਫਤਵਾ ਦਿੱਤਾ। ਮੇਰੇ ਖਿਆਲ ਆਮ ਆਦਮੀ ਪਾਰਟੀ ਦੇ ਕੰਮਾਂ ਤੇ ਮੋਹਰ ਜਿਹੜੀ ਜਲੰਧਰ ਵਾਸੀਆਂ ਨੇ ਲਾਈ ਹੈ, ਉਸੇ ਤਰਜ਼ ਤੇ ਡੇਰਾ ਬਾਬਾ ਨਾਨਕ ਦੇ ਲੋਕ ਵੀ ਆਮ ਆਦਮੀ ਪਾਰਟੀ ਦੇ ਕੰਮਾਂ ਤੇ ਮੋਹਰ ਜਿਹੜੀ ਲਾਉਣਗੇ।
ਖੁਸ਼ੀ ਹੈ ਵੀ ਤਗੜੇ ਹੋ ਕੇ ਪਰਿਵਾਰ ਜਿਤਨਾ ਇਹ ਰਾਤ 7 ਵਜੇ ਕੀਤਾ ਤੇ ਕੱਲ ਅੱਜ ਵਜੇ ਤੱਕ ਸਾਰਾ ਹੀ ਪਰਿਵਾਰ ਹੋ ਗਿਆ। ਉਹ ਰਹਿਣੇ ਹੈ।
ਆਖਰੀ ਸਵਾਲ ਇਸ ਵੇਲੇ ਚੱਲ ਰਹੀ
ਸਿੰਘ ਕਾਹਲੋਂ ਉਥੋਂ ਬੈਠੀ ਹੈ।
ਇਹ ਦੇਖੋ ਜੀ, ਮੈਂ ਤੁਹਾਨੂੰ ਕਲੀਅਰਲੀ ਗੱਲ ਦੱਸਾਂ ਵੀ ਮੈਨੂੰ ਐਸੀ ਗੱਲ ਦਾ ਕੋਈ ਪਤਾ ਨਹੀਂ, ਠੀਕ ਹੈ ਜੀ। ਐਸੀ ਕੋਈ ਗੱਲਬਾਤ ਨਹੀਂ ਹੈ ਹਾਲ ਦੀ ਘੜੀ, ਠੀਕ ਹੈ। ਬਾਕੀ ਉਹ ਜਿਉਂ-ਜਿਉਂ ਸਮਾਂ ਬੀਤਦਾ ਜਾਊਗਾ, ਅਫਵਾਹਾਂ ਜਿਹੜੀਆਂ ਨੇ ਨਾ, ਉਹ ਤੇ ਕਾਲੇ ਕੱਛਿਆਂ ਵਾਲਿਆਂ ਦੀ ਵੀ ਬੜੀਆਂ ਚੱਲਦੀਆਂ ਹੁੰਦੀਆਂ ਸੀ, ਠੀਕ ਹੈ। ਅਫਵਾਹਾਂ ਜਿਹੜੀਆਂ ਨੇ ਨਾ, ਉਹ ਤੇ ਪਤਾ ਉਦੋਂ ਹੀ ਲੱਗਦਾ ਵੀ ਜਦੋਂ ਬੰਦਾ ਕੋਈ ਆ ਜਾਂਦਾ, ਫਿਰ ਪਤਾ ਲੱਗਦਾ ਵਾ। ਇਹ ਐਸੀ ਹਾਲ ਦੀ ਘੜੀ ਤੱਕ ਤੇ ਮੇਰੇ ਧਿਆਨ ਦੇ ਵਿੱਚ ਐਸੀ ਕੋਈ ਗੱਲ ਨਹੀਂ।
ਸਰ, ਅੱਜ ਦੀ ਮੀਟਿੰਗ ਦਾ ਕੀ ਮਕਸਦ ਸਮਝੀਏ ਵੀ ਇਹ ਮਤਲਬ ਆਪਣੇ ਸਟਾਰਟ ਹੋ ਗਈ ਹੈ ਜੀ?
ਨਹੀਂ ਜੀ, ਇਹ ਜਿਮਨੀ ਸਟਾਰਟ ਨਹੀਂ ਹੋਈ। ਅੱਜ ਦੀ ਮੀਟਿੰਗ ਦਾ ਮਕਸਦ ਇਹ ਆ ਵੀ ਮੈਂ ਐਮਪੀ ਲੋਕ ਸਭਾ ਲੜੀ ਆ ਜੀ। ਮੇਰੇ ਕੱਲੇ ਕੱਲੇ ਪਿੰਡ ਦੇ ਮੋਹਤਬਾਰਾਂ ਨੇ ਆਪਣੇ ਵੱਲੋਂ ਪੂਰੀ ਜੀ ਜਾਨ ਨਾਲ ਮਿਹਨਤ ਲਾਈ ਹੈ ਜੀ। ਔਰ ਇਹ ਅਗਵਾਈ ਜਿਹੜੀ ਗੁਰਦੀਪ ਰੰਧਾਵਾ ਜੀ ਦੇ ਵਿੱਚ, ਇਹ ਸਾਰਾ ਪਰਿਵਾਰ ਪਹਿਲਾਂ ਵੀ ਇਕੱਠਾ ਹੁੰਦਾ ਰਿਹਾ ਤੇ ਹੁਣ ਵੀ ਇਕੱਠਾ ਹੁੰਦਾ ਹੈ, ਜਦੋਂ ਇਹਨਾਂ ਨੂੰ ਫੋਨ ਮਾਰਦੀ। ਅੱਜ ਮੈਂ ਇਹਨਾਂ ਦਾ ਸਿਰਫ ਧੰਨਵਾਦੀ ਦੌਰੇ ਤੇ ਆਇਆ ਵੀ ਇਹਨਾਂ ਭਰਾਵਾਂ ਨੇ ਮਿਹਨਤ ਕੀਤੀ ਹੈ ਤੇ ਤਗੜੇ ਹੋ ਕੇ ਸਾਰਾ ਪਰਿਵਾਰ ਅਸੀਂ ਇਕੱਠੇ ਹੋ ਕੇ ਇਹਨਾਂ ਦੀ, ਆਪਣੇ ਪਰਿਵਾਰ ਦੀ ਹੌਸਲਾ ਅਫਜ਼ਾਈ ਕੀਤੀ ਹੈ ਵੀ ਅਗਲੀਆਂ ਜਿਹੜੀਆਂ ਪੁਰਾਣੀਆਂ ਕਸਰਾਂ ਰਹਿ ਗਈਆਂ ਨੇ, ਹੁਣ ਜਿਹੜੀ ਇਹ ਇਲੈਕਸ਼ਨ ਹੋਣੀ ਆ, ਇਹਦੇ ਵਿੱਚ ਕਸਰ ਜਿਹੜੀ ਕੋਈ ਰਵੇ ਨਾ।
ਸਰ, ਜਿਹੜੇ ਵਰਕਰ ਗੁੰਮਰਾਹ ਹੋ ਰਹੇ ਨੇ, ਉਹਨਾਂ ਨੂੰ ਕੀ ਅਪੀਲ ਕਰਨੀ ਚਾਹੋਗੇ?
ਕਿਹੜੇ ਗੁੰਮਰਾਹ ਹੋ ਰਹੇ ਨੇ?
ਸਰ, ਗੁੰਮਰਾਹ ਹੋ ਰਹੇ ਵੀ ਜਿੱਦਾਂ ਰਵੀ ਕਿਰਨ ਕਾਹਲੋਂ ਦੇ ਕਿਆਸੀਆਂ ਚੱਲ ਰਹੀਆਂ, ਚਰਚਾਵਾਂ।
ਦੇਖੋ, ਮੈਂ ਤੁਹਾਨੂੰ ਇੱਕ ਗੱਲ ਦੱਸ ਦੇਣਾ ਚਾਹੁੰਦਾ। ਮੈਂ ਗੱਲਾਂ ਤੇ ਵਿਸ਼ਵਾਸ ਨਹੀਂ ਕਰਦਾ, ਮੈਂ ਕੰਮ ਤੇ ਵਿਸ਼ਵਾਸ ਕਰਦਾ, ਠੀਕ ਹੈ ਜੀ। ਹੁਣ ਅੱਜ ਆ ਪਰਿਵਾਰ ਇਕੱਠਾ ਹੋਇਆ ਤੇ ਇੱਥੇ ਸਾਰਾ ਪਰਿਵਾਰ ਇਕੱਠਾ ਹੀ ਹੈ। ਹੁਣ ਜੇ ਮੈਂ ਪੰਜਾਬ ਦਾ ਉਪ ਪ੍ਰਧਾਨ ਆ, ਪੰਜਾਬ ਦਾ ਵਾਈਸ ਪ੍ਰੈਜ਼ੀਡੈਂਟ ਆ, ਤੇ ਜੇ ਮੈਂ ਇੱਥੇ ਆਇਆ ਤੇ ਮੈਂ ਕਿਤੇ ਨਾ ਕਿਤੇ ਇੰਨਾ ਵਾ ਵੀ ਮੈਨੂੰ ਇਹੋ ਮੈਸੇਜ ਹੁੰਦਾ ਵੀ ਜਿਹੜੇ ਜਿਹੜੇ ਸਾਡੇ ਪਾਰਟੀ ਦੇ ਜੋ ਜੋ ਇੱਕ ਪ੍ਰੋਟੋਕੋਲ ਬਣਿਆ, ਉਹਦੇ ਅਕੋਰਡਿੰਗ ਆਪਾਂ ਕੰਮ ਕਰ ਰਹੇ ਹਾਂ ਜੀ, ਠੀਕ ਆ। ਬਾਕੀ ਅਫਵਾਹਾਂ ਦੇ ਵਿੱਚ ਮੈਂ ਇਹੋ ਕਹੂੰਗਾ ਵੀ ਹੱਲੇ ਕਿਸੇ ਨੂੰ ਕਿਸੇ ਕਿਸਮ ਦੀ ਅਫਵਾਹ 'ਚ ਆਉਣ ਦੀ ਲੋੜ ਨਹੀਂ, ਪਾਰਟੀ ਦੇ ਪ੍ਰੋਟੋਕੋਲ ਨੂੰ ਫਾਲੋ ਕਰਨ ਦੀ ਲੋੜ ਹੈ। ਜੋ ਅਰਵਿੰਦ ਕੇਜਰੀਵਾਲ ਜੀ ਨੇ, ਜੋ ਮਾਨਯੋਗ ਮੁੱਖ ਮੰਤਰੀ ਪੰਜਾਬ ਭਗਵੰਤ ਮਾਨ ਜੀ ਨੇ ਇਹ ਪਾਰਟੀ ਪ੍ਰੋਟੋਕੋਲ ਤਿਆਰ ਕੀਤਾ, ਆਪਾਂ ਉਹਦੇ ਤਹਿਤ ਕੰਮ ਕਰਦੇ ਹਾਂ, ਉਹਦੀ ਰਜ਼ਾ 'ਚ ਰਹਿ ਕੇ ਕੰਮ ਕਰਦੇ ਹਾਂ ਔਰ ਪਾਰਟੀ ਪ੍ਰੋਟੋਕੋਲ ਨੂੰ ਫਾਲੋ ਕਰਦੇ ਹਾਂ।